ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਬਨਾਰਸ ਤੋਂ ਚੱਲ ਕੇ ਇਹ ਖੁਰਾਲਗੜ੍ਹ ਇਸ ਨਗਰ ਚ ਆਏ। ਇੱਥੇ ਮੇਰਾ ਖਿਆਲ ਹੈ ਕਿ ਚਾਰ ਸਾਲ ਦੋ ਮਹੀਨੇ ਤੇ ਕੁਝ ਦਿਨ ਇੱਥੇ ਬਿਰਾਜੇ। ਇੱਥੇ ਸੰਗਤਾਂ ਨੂੰ ਪਰਮਾਤਮਾ ਨਾਲ ਉਹਨਾਂ ਦੀ ਰੁਚੀ ਲਾਉਣ ਵਾਸਤੇ ਸਿਮਰਨ ਕੀਤਾ ਵੀ ਤੇ ਸਿਮਰਨ ਕਰਾਇਆ ਵੀ। ਇਸੇ ਤਰ੍ਹਾਂ ਇਹ ਜਿਹੜੀ ਯਾਦਗਾਰ ਹੈ, ਇਹਦੇ 'ਚ ਮੈਂ ਦੱਸਣਾ ਚਾਹੁੰਦਾ ਕੀ ਕੁਝ ਹੋਏਗਾ। ਪਹਿਲਾਂ ਤਾਂ ਇਹ ਇੱਕ ਸੌ ਦਸ ਕਰੋੜ ਰੁਪਈਆ, ਪੈਸੇ ਦੀ ਗੱਲ ਨਹੀਂ, ਜੇ ਵੱਧ ਲੱਗੂ ਵੱਧ ਲਾ ਲਾਂਗੇ ਜਾਂ ਕੋਈ ਹੋਰ ਕਿਸੇ ਨੇ ਰਾਏ ਦਿੱਤੀ ਵਧਾ ਲਾਂਗੇ, ਪਰ ਇਸ ਵੇਲੇ ਬਾਰਾਂ ਏਕੜ ਜ਼ਮੀਨ ਵਿੱਚ ਇੱਕ ਸੌ ਦਸ ਕਰੋੜ ਰੁਪਈਆ ਲਾ ਕੇ ਇਹ ਯਾਦਗਾਰ ਬਣ ਰਹੀ ਹੈ। ਮੈਂ ਨਗਰ ਦਾ, ਪਿੰਡ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਹ ਜਗ੍ਹਾ ਸਾਨੂੰ ਦਿੱਤੀ ਹੈ। ਜੇ ਜਗ੍ਹਾ ਨਾ ਹੁੰਦੀ ਤਾਂ ਯਾਦਗਾਰ ਵੀ ਬਣਾਈ ਨਹੀਂ ਜਾ ਸਕਦੀ ਸੀ। ਇਸੇ ਤਰ੍ਹਾਂ ਇੱਕ ਇੱਥੇ ਸੰਗਤ ਹਾਲ ਬਣੇਗਾ, ਬਹੁਤ ਵੱਡਾ ਸੰਗਤ ਹਾਲ। ਇਸ ਯਾਦਗਾਰ ਜਿਹੜੀ ਹੈ ਦਸ ਹਜ਼ਾਰ ਜਿੱਥੇ ਸੱਜਣ ਬੀਬੀਆਂ ਭਰਾ ਬੈਠ ਕੇ ਉਹ ਹਾਲ 'ਚ ਬੈਠ ਸਕਣਗੀਆਂ। ਇੱਕ ਸਰਾਂ ਬਣੇਗੀ ਜਿੱਥੇ ਪੰਜ ਸੌ ਬੰਦਿਆਂ ਦਾ ਰਹਿਣ ਦਾ ਇੰਤਜ਼ਾਮ ਹੋਏਗਾ। ਇੱਕ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਮਿਊਜ਼ੀਅਮ ਬਣੇਗਾ ਜਿੱਥੇ ਉਹਨਾਂ ਦਾ ਮਿਸ਼ਨ, ਉਹਨਾਂ ਦੀ ਫਿਲਾਸਫੀ ਨਵੇਂ ਢੰਗ ਨਾਲ, ਨਵੇਂ ਤਕਨੀਕ ਨਾਲ ਉਹ ਸਾਰੀ ਇੱਥੇ ਕਰੀ ਜਾਏਗੀ। ਇੱਕ ਮਾਡਰਨ ਆਡੀਟੋਰੀਅਮ ਵੀ ਇੱਥੇ ਹੋਏਗਾ। ਇਸੇ ਤਰ੍ਹਾਂ ਗੁਰੂ ਰਵਿਦਾਸ ਜੀ ਦੀ ਫਿਲਾਸਫੀ ਨੂੰ ਪੇਸ਼ ਕਰਿਆ ਜਾਏਗਾ ਇੱਥੇ। ਔਰ ਮੈਂ ਕਹਿ ਸਕਦਾ ਕਿ ਇੱਕ ਡੇਢ ਸਾਲ ਤੋਂ ਬਾਅਦ ਦੁਨੀਆ ਦੀਆਂ ਵੱਡੀਆਂ ਤੀਰਥ ਯਾਤਰਾ ਤੋਂ ਵੀ ਇਹ ਇੱਥੇ ਇਹ ਤੀਰਥ ਯਾਤਰਾ ਇੱਥੇ ਹੋਏਗੀ। ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਬਨਾਰਸ ਤੋਂ ਚੱਲ ਕੇ ਇਹ ਖੁਰਾਲਗੜ੍ਹ ਇਸ ਨਗਰ ਚ ਆਏ। ਇੱਥੇ ਮੇਰਾ ਖਿਆਲ ਹੈ ਕਿ ਚਾਰ ਸਾਲ ਦੋ ਮਹੀਨੇ ਤੇ ਕੁਝ ਦਿਨ ਇੱਥੇ ਬਿਰਾਜੇ। ਇੱਥੇ ਸੰਗਤਾਂ ਨੂੰ ਪਰਮਾਤਮਾ ਨਾਲ ਉਹਨਾਂ ਦੀ ਰੁਚੀ ਲਾਉਣ ਵਾਸਤੇ ਸਿਮਰਨ ਕੀਤਾ ਵੀ ਤੇ ਸਿਮਰਨ ਕਰਾਇਆ ਵੀ। ਇਸੇ ਤਰ੍ਹਾਂ ਇਹ ਜਿਹੜੀ ਯਾਦਗਾਰ ਹੈ, ਇਹਦੇ 'ਚ ਮੈਂ ਦੱਸਣਾ ਚਾਹੁੰਦਾ ਕੀ ਕੁਝ ਹੋਏਗਾ। ਪਹਿਲਾਂ ਤਾਂ ਇਹ ਇੱਕ ਸੌ ਦਸ ਕਰੋੜ ਰੁਪਈਆ, ਪੈਸੇ ਦੀ ਗੱਲ ਨਹੀਂ, ਜੇ ਵੱਧ ਲੱਗੂ ਵੱਧ ਲਾ ਲਾਂਗੇ ਜਾਂ ਕੋਈ ਹੋਰ ਕਿਸੇ ਨੇ ਰਾਏ ਦਿੱਤੀ ਵਧਾ ਲਾਂਗੇ, ਪਰ ਇਸ ਵੇਲੇ ਬਾਰਾਂ ਏਕੜ ਜ਼ਮੀਨ ਵਿੱਚ ਇੱਕ ਸੌ ਦਸ ਕਰੋੜ ਰੁਪਈਆ ਲਾ ਕੇ ਇਹ ਯਾਦਗਾਰ ਬਣ ਰਹੀ ਹੈ। ਮੈਂ ਨਗਰ ਦਾ, ਪਿੰਡ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਹ ਜਗ੍ਹਾ ਸਾਨੂੰ ਦਿੱਤੀ ਹੈ। ਜੇ ਜਗ੍ਹਾ ਨਾ ਹੁੰਦੀ ਤਾਂ ਯਾਦਗਾਰ ਵੀ ਬਣਾਈ ਨਹੀਂ ਜਾ ਸਕਦੀ। ਇਸੇ ਤਰ੍ਹਾਂ ਇੱਕ ਇੱਥੇ ਸੰਗਤ ਹਾਲ ਬਣੇਗਾ, ਬਹੁਤ ਵੱਡਾ ਸੰਗਤ ਹਾਲ। ਇਸ ਯਾਦਗਾਰ ਜਿਹੜੀ ਹੈ ਦਸ ਹਜ਼ਾਰ ਜਿੱਥੇ ਸੱਜਣ ਬੀਬੀਆਂ ਭਰਾ ਬੈਠ ਕੇ ਉਹ ਹਾਲ 'ਚ ਬੈਠ ਸਕਣਗੀਆਂ। ਇੱਕ ਸਰਾਂ ਬਣੇਗੀ ਜਿੱਥੇ ਪੰਜ ਸੌ ਬੰਦਿਆਂ ਦਾ ਰਹਿਣ ਦਾ ਇੰਤਜ਼ਾਮ ਹੋਏਗਾ। ਇੱਕ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਮਿਊਜ਼ੀਅਮ ਬਣੇਗਾ ਜਿੱਥੇ ਉਹਨਾਂ ਦਾ ਮਿਸ਼ਨ, ਉਹਨਾਂ ਦੀ ਫਿਲਾਸਫੀ ਨਵੇਂ ਢੰਗ ਨਾਲ, ਨਵੇਂ ਤਕਨੀਕ ਨਾਲ ਉਹ ਸਾਰੀ ਇੱਥੇ ਕਰੀ ਜਾਏਗੀ। ਇੱਕ ਮਾਡਰਨ ਆਡੀਟੋਰੀਅਮ ਵੀ ਇੱਥੇ ਹੋਏਗਾ। ਇਸੇ ਤਰ੍ਹਾਂ ਗੁਰੂ ਰਵਿਦਾਸ ਜੀ ਦੀ ਫਿਲਾਸਫੀ ਨੂੰ ਪੇਸ਼ ਕਰਿਆ ਜਾਏਗਾ ਇੱਥੇ। ਔਰ ਮੈਂ ਕਹਿ ਸਕਦਾ ਕਿ ਇੱਕ ਡੇਢ ਸਾਲ ਤੋਂ ਬਾਅਦ ਦੁਨੀਆ ਦੀਆਂ ਵੱਡੀਆਂ ਤੀਰਥ ਯਾਤਰਾ ਤੋਂ ਵੀ ਇਹ ਇੱਥੇ ਇਹ ਤੀਰਥ ਯਾਤਰਾ ਇੱਥੇ ਹੋਏਗੀ।